ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਬਲਾਸਟ ਹੋਣ ਦੀ ਸੂਚਨਾ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਬੀਤੇ ਕੁਝ ਦਿਨਾਂ ਤੋਂ ਅੰਮ੍ਰਿਤਸਰ ਦੇ ਅਜਨਾਲਾ ਤੇ ਅੰਮ੍ਰਿਤਸਰ ਦੇ ਜੋ ਮੇਨ ਸਿਟੀ ਦੇ ਵਿੱਚ ਇੱਕ ਬੰਬ ਮਿਲਣ ਦੀ ਸੂਚਨਾ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਸਨਸਨੀ ਜਿਹੜੀ ਸੀਗੀ ਫੈਲੀ ਹੋਈ ਸੀ ਔਰ ਅੱਜ ਸੁਖਬੀਰ ਸਿੰਘ ਬਾਦਲ ਉੱਤੇ ਵੀ ਜੋ ਹੈ ਜਾਨਲੇਵਾ ਹਮਲਾ ਜਿਹੜਾ ਸੀਗਾ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੋਇਆ ਸੀ। ਅੰਮ੍ਰਿਤਸਰ ਦੇ ਮਜੀਠਾ ਥਾਣੇ ਦੇ ਬਾਹਰ ਮੌਜੂਦ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬੇਸ਼ੱਕ ਪੁਲਿਸ ਵੱਲੋਂ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਜਿਹੜੀ ਹੈ ਕਿਸੇ ਵੀ ਮੀਡੀਆ ਕਰਮਚਾਰੀ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਸ਼ੀਸ਼ੇ ਜ਼ਰੂਰ ਟੁੱਟੇ ਹੋਏ ਨੇ। ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਇਸ ਮਜੀਠਾ ਹਲਕੇ ਦੀ, ਤਾਂ ਜਦੋਂ ਇੱਥੇ ਲੋਕਾਂ ਕੋਲ ਆਸ-ਪਾਸ ਜਿਹੜੀ ਸੀਗੀ ਜਾਣਕਾਰੀ ਲਿੱਤੀ ਗਈ, ਤਾਂ ਉਹਨਾਂ ਦੱਸਿਆ ਕਿ ਅੱਧਾ ਕਿਲੋਮੀਟਰ ਤੱਕ ਜਿਹੜੀ ਸੀਗੀ ਆਵਾਜ਼ ਜਿਹੜੀ ਸੀਗੀ ਉਹ ਸੁਣਨ ਨੂੰ ਮਿਲੀ ਸੀ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ੇ ਪੂਰੀ ਤਰ੍ਹਾਂ ਨਾਲ ਬੰਦ ਨੇ। ਹਾਲਾਂਕਿ ਇਸੇ ਦਾ ਥਾਣੇ ਦੇ ਅੰਦਰ ਜਦੋਂ ਕੋਈ ਸਨੈਚਰਸ ਨੂੰ ਫੜਿਆ ਜਾਂਦਾ ਹੈ ਜਾਂ ਕੋਈ ਮੋਟਰਸਾਈਕਲ ਵਾਹਨ ਚੋਰਾਂ ਨੂੰ ਫੜਿਆ ਜਾਂਦਾ, ਤਾਂ ਮੀਡੀਆ ਨਾਲ ਬੈਠ ਕੇ ਜ਼ਰੂਰ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਡੀਐਸਪੀ ਜੋ ਨੇ ਉਹ ਆ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਮਜੀਠਾ ਥਾਣੇ ਦੇ ਵਿੱਚ ਮੌਜੂਦ ਨੇ, ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਇਹ ਧਮਾਕੇ ਦੀ ਵਜ੍ਹਾ ਕੀ ਹੈ। ਸਰ, ਕੀ ਕਾਰਨ ਹੈ?
ਵਜ੍ਹਾ ਕੀ?
ਤੁਸੀਂ ਪਹਿਲਾਂ ਵੀ ਇੱਕ ਵਾਰੀ ਦੱਸ ਚੁੱਕੇ ਹੋ, ਇੱਕ ਵਾਰ ਹੋਰ ਵੀ ਮੀਡੀਆ ਦੇ ਸਾਥੀ ਪਹੁੰਚੇ ਨੇ, ਜਾਣਨਾ ਚਾਹੁੰਦੇ ਨੇ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ
ਕੋਈ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਕਿ ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ? ਮੋਟਰਸਾਈਕਲ ਕਿੱਥੇ ਆ?
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤਾਂ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਡੀਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
तो बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड, एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन 2 किलोमीटर तक जो है वो आवाज़ सुनाई दी है। तो इतनी तेज तो टायर के ब्लास्ट में आवाज़ नहीं होती है।
ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤੋਂ ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ।
ਨਹੀਂ, ਲੋਕ ਕਹਿ ਰਹੇ ਸਰ, ਲੋਕ ਕੈਮਰੇ ਤੇ ਕਹਿ ਰਹੇ ਸਰ, ਸਾਡੇ ਕੈਮਰਿਆਂ 'ਚ।
ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ
नहीं तो बाइक कहाँ गायब हो गई?
ਸ਼ੀਸ਼ੇ ਵੀ ਟੁੱਟੇ ਹੋਏ ਨੇ, ਸ਼ੀਸ਼ੇ ਟਾਇਰ ਫਟਣਾ।
वो जो बाइक थी वो कहाँ गायब हो गई?
ਹੈ ਸਰ।
डीएसपी साहब, ये बताइए कि बाइक कहाँ गायब हो गई? वो अगर बाइक में ब्लास्ट हुआ, अगर आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਾ ਹੁਣ? ਬਾਈਕ ਜਿਹਦੀ ਬਾਈਕ ਬਾਈਕ
ਅੰਦਰ media
then why you
ਲੈ ਗਿਆ ਹੈ
ਕਰਮੀ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
हाँ,
ਕਿਵੇਂ?
ਅੰਦਰ ਮੀਡੀਆ ਕਰਮੀ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਇਹ ਥਾਣਾ ਸਾਡਾ ਸਿਕਿਉਰਿਟੀ ਪਰਮਿਟ, ਮੈਂ ਤੁਹਾਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ
ਮੀਡੀਆ ਨੂੰ ਕਿਉਂ ਰੋਕ ਦਿੱਤਾ ਗਿਆ?
ਨਹੀਂ, ਗੇਟ ਬੰਦ ਕੀਤਾ ਹੋਇਆ ਸੀ, ਅੰਦਰ ਮੀਡੀਆ ਕਰਮੀ
ਥੋੜਾ ਹੈਗੀ। ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ, ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
तो बाइक
ਨਹੀਂ, ਮੀਡੀਆ ਤੋਂ ਕੀ
ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਕੰਮ ਪਾਰਟ ਆ।
टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशा टूटे हुए हैं।
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
ਮੈਂ ਪ੍ਰਮੋਦ ਸ਼ਰਮਾ ਜੀ।
ਪ੍ਰਮੋਦ ਕੁਮਾਰ ਜੀ, ਤੁਸੀਂ ਮੀਡੀਆ ਵਰਕਰ ਜੇ, ਮੀਡੀਆ ਦੇ ਵਿੱਚ ਕੰਮ ਕਰਦੇ ਜੇ, ਸਭ ਤੋਂ ਪਹਿਲਾਂ ਤੁਸੀਂ ਕੀ ਵੇਖਿਆ ਤੇ ਕੀ ਤੁਹਾਡੇ ਨਾਲ ਵਾਪਰਿਆ?
ਸਰ, ਜਦੋਂ ਧਮਾਕੇ ਦੀ ਆਵਾਜ਼ ਆਈ ਆ ਤੇ ਮਹਿਸੂਸ ਹੋਇਆ ਕਿ ਮਜੀਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ।
ਤੁਹਾਨੂੰ ਵੀ ਆਵਾਜ਼ ਆਈ ਸੀ? ਤੁਸੀਂ ਇੱਥੋਂ ਕਿੰਨੀ ਦੂਰ ਰਹਿੰਦੇ ਜੇ?
ਹਾਂਜੀ, ਮੈਂ ਇੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਘਰ ਆ ਮੇਰਾ, ਤੇ ਮੈਂ ਉਦੋਂ ਬਾਹਰ ਨਿਕਲ ਕੇ ਆਇਆ ਤੇ ਮਜੀਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ, ਜਾਣਕਾਰੀ ਲੈਣੀ ਚਾਹੀਏ, ਤੇ ਉਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ ਤੇ ਜਾਂ ਪੁਲਿਸ ਮੁਲਾਜ਼ਮ ਨੇ, ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸੀਅਲ ਬਿਆਨ ਸੀਗੇ।
ਕਿੰਨਾ ਨੇ?
ਕਦੀ ਉਹ ਕਹਿ ਰਹੇ ਕਿ ਸਿਲੰਡਰ ਬਲਾਸਟ ਹੋਇਆ, ਕਦੀ ਕਹਿ ਰਹੇ ਟਾਇਰ ਬਲਾਸਟ ਹੋਇਆ, ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ, ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋਹ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਹੈ।
ਤੁਹਾਡੇ ਵੱਲੋਂ ਅੰਦਰ ਕੀ ਵੇਖਿਆ ਗਿਆ ਸੀਗਾ?
ਨਹੀਂ, ਅੰਦਰ ਤੇ ਜਾਣ ਦਾ ਤੇ ਕਿਸੇ ਨੂੰ ਅਜੇ ਤੱਕ ਕਿੱਦਾਂ।
ਤੁਸੀਂ ਕਿੱਥੋਂ ਤੱਕ ਨੂੰ ਪਹੁੰਚੇ ਸੀ?
ਮੈਂ ਮੇਨ ਗੇਟ ਤੱਕ ਸੀਗਾ ਜੀ।
ਕਿੱਥੋਂ ਤੱਕ ਕੀ ਲੱਗਦਾ ਸੀਗਾ ਕਿ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਇੰਨੀ ਹੋ ਸਕਦੀ ਆ?
ਸਰ, ਇਹ ਤੇ ਦੇਖੋ, ਮੋਟਰਸਾਈਕਲ ਦੀ ਬਲਾਸਟ ਤੇ ਇੰਨੀ ਨਹੀਂ ਹੋ ਸਕਦੀ।
ਕਿਉਂਕਿ ਐਜ਼ ਅ ਜਰਨਲਿਸਟ ਤੁਸੀਂ
ਹਾਂ, ਟਰੱਕ ਦਾ ਕਹਿ ਸਕਦੇ, ਅਸੀਂ ਮੰਨ ਵੀ ਸਕਦੇ ਹੈਗੇ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ। ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਹੈਗੀ ਆ।
ਐਜ ਏ ਪੱਤਰਕਾਰ ਹੋਣਾ ਤੇ ਕੀ ਮਹਿਸੂਸ ਕਰ ਰਹੇ ਜੇ ਇਸ ਵੇਲੇ ਕਿ ਕੀ ਛੁਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਝ ਐਸੀ?
ਕੋਈ ਜ਼ਖਮੀ ਵੀ ਹੋਇਆ?
ਸਰ, ਇਹ ਤੁਹਾਨੂੰ ਵੀ ਪਤਾ ਆ, ਇਹ ਤੁਹਾਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ ਕਿ ਅਗਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਸੀਗਾ।
ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਗੇਟ ਪਹਿਲਾਂ ਬੰਦ ਹੁੰਦੇ ਸੀ,
ਸਰ, ਅਸੀਂ ਮਜੀਠੇ ਦੇ ਰਹਿਣ ਵਾਲੇ, ਰਾਤ 12 ਵਜੇ ਵੀ ਆਏ ਹਾਂ ਤਾਂ ਸਾਡਾ ਗੇਟ ਅਸੀਂ ਕਦੀ ਨਹੀਂ ਬੰਦ ਵੇਖਿਆ।
ਸ਼ੀਸ਼ੇ ਸ਼ੂਸ਼ੇ ਵੀ ਕਹਿੰਦੇ ਟੁੱਟੇ ਨੇ, ਕੋਈ ਜ਼ਖਮੀ ਵੀ ਹੋਇਆ?
ਇਹ ਤੇ ਵੇਖੋ, ਮੌਕੇ ਤੇ ਜਾ ਕੇ ਪਤਾ ਲੱਗੇਗਾ, ਜੋ ਕਿ ਹੁਣ ਇਸ ਟਾਈਮ ਬੰਦ ਕੀਤਾ ਗਿਆ ਜੀ।
ਜਿਵੇਂ ਜਿਵੇਂ ਬੋਲਿਆ ਜਾ ਰਿਹਾ ਕਿ ਕੋਈ ਅੰਦਰ ਜ਼ਖਮੀ ਵੀ ਹੋਏ ਨੇ ਉਹਦੇ ਨਾਲ, ਕੁਝ ਇਸ ਤਰ੍ਹਾਂ ਦੀ ਕੋਈ ਚੀਜ਼?
ਇਸ ਤਰ੍ਹਾਂ ਦੇਖੋ, ਅਜੇ ਤੱਕ ਜਦੋਂ ਬਾਹਰ ਕਿਸੇ ਨੇ ਵੇਖਿਆ ਨਹੀਂ ਆ, ਅੰਦਰ ਜਾਣ ਨਹੀਂ ਦੇ ਰਹੇ, ਤੇ ਕਿਆਸ ਵੀ ਲਗਾਉਣਾ ਜਿਹੜਾ ਉਹ ਕੀ ਗਲਤ ਆ।
ਤੁਸੀਂ ਜਦੋਂ ਦੇ ਇੱਥੇ ਖੜੇ, ਕੋਈ ਉੱਚ ਅਧਿਕਾਰੀ ਆਏ ਨੇ?
ਡੀਐਸਪੀ ਸਾਹਿਬ ਤੋਂ ਇਲਾਵਾ ਹੋਰ ਕੋਈ ਨਹੀਂ ਆਇਆ ਜੀ।
ਸੋ ਅੰਮ੍ਰਿਤਸਰ ਦੇ ਜੋ ਮਜੀਠੇ ਦੇ ਡੀਐਸਪੀ ਨੇ, ਉਹਨਾਂ ਦਾ ਕਹਿਣਾ ਹੈ ਕਿ ਸਿਰਫ ਮੋਟਰਸਾਈਕਲ ਦੇ ਟਾਇਰ ਦੇ ਬਲਾਸਟ ਕਾਰਨ ਜਿਹੜੀ ਹੈ ਸੂਚਨਾ ਜਿਹੜੀ ਹੈ ਉਹ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਜਿਹੜਾ ਹੈ ਇਹ ਜਿਹੜਾ ਰਿਊਮਰ ਸਿਰਫ ਇੱਕ ਫੈਲਾਇਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਬਲਾਸਟ ਜਿਹੜਾ ਹੈ ਉਹ ਹੋਇਆ ਹੈ, ਲੇਕਿਨ ਕਿਸੇ ਤਰ੍ਹਾਂ ਦਾ ਬਲਾਸਟ ਜਿਹੜਾ ਇੱਥੇ ਨਹੀਂ ਹੋਇਆ, ਲੇਕਿਨ ਸਿਰਫ ਮੋਟਰਸਾਈਕਲ ਦਾ ਟਾਇਰ ਦਾ ਜਿਹੜਾ ਹੈ ਉਹ ਬਲਾਸਟ ਹੋਇਆ, ਲੇਕਿਨ ਕਿਸੇ ਵੀ ਸਫੀਸ਼ੀਐਂਟ ਆਨਸਰ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ ਡੀਐਸਪੀ ਹੋਣਾਂ ਵੱਲੋਂ। ਲੇਕਿਨ ਜੇਕਰ ਮੋਟਰਸਾਈਕਲ ਦਾ ਟਾਇਰ ਬਲਾਸਟ ਹੋਇਆ ਤਾਂ ਉਸ ਦੀ ਜਿਹੜੀ ਤਸਵੀਰਾਂ ਜ਼ਰੂਰ ਸਾਂਝੀਆਂ ਕੀਤੀਆਂ ਜਾ ਸਕਦੀਆਂ, ਲੇਕਿਨ ਕਿਤੇ ਨਾ ਕਿਤੇ ਇੱਕ ਪੱਤਰਕਾਰ ਦੇ ਮੋਬਾਈਲ ਜਿਹੜੇ ਨੇ ਉਹ ਵੀ ਖੋਏ ਗਏ, ਉਹ ਵੀਡੀਓ ਜਿਹੜੀਆਂ ਨੇ ਉਹ ਡਿਲੀਟ ਕੀਤੀਆਂ ਗਈਆਂ ਨੇ, ਜੋ ਕਿ ਬੜੀਆਂ ਮੰਦਭਾਗੀਆਂ ਨੇ, ਕਿਉਂਕਿ ਡੈਮੋਕ੍ਰੇਸੀ ਦੇ ਫੋਰਥ ਪਿੱਲਰ ਹੋਣ ਦੇ ਕਾਰਨ ਸਾਡਾ ਰਾਈਟ ਬਣਦਾ ਹੈ ਕਿ ਅਸੀਂ ਕਿਸੇ ਵੀ ਵਿਅਕਤੀ ਦੀ ਜਗ੍ਹਾ ਤੇ ਜਾ ਕੇ ਉਸਦੀ ਕਵਰੇਜ ਜਿਹੜੀ ਆ ਉਹ ਕੀਤੀ ਜਾ ਸਕੇ, ਤਾਂ ਜੋ ਕਿ ਲੋਕਾਂ ਤੱਕ ਸੱਚ ਜਿਹੜਾ ਹੈ ਉਹ ਪਹੁੰਚਾਇਆ ਜਾ ਸਕੇ। ਲੇਕਿਨ ਇੱਕ ਵਾਰ ਫਿਰ ਤੋਂ ਮੀਡੀਆ ਦਾ ਗਲਾ ਘੁੱਟਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਅੰਮ੍ਰਿਤਸਰ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਹੋਈਆਂ ਨੇ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਉੱਤੇ ਜਿਹੜੀ ਹੈ ਜ਼ਰੂਰ ਗੋਲੀ ਚੱਲੀ ਹੈ ਤੇ ਦੂਸਰੇ ਪਾਸੇ ਮਜੀਠੇ ਹਲਕੇ ਵਿੱਚ ਬਲਾਸਟ ਹੋਣ ਦੀ ਸੂਚਨਾ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ, ਮਜੀਠਾ।